ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਸਾਰਿਆਂ ਦਾ ਮੇਰੇ ਚੈਨਲ Cooking of Punjab ਤੇ ਸਵਾਗਤ ਹੈ। ਅੱਜ ਅਸੀਂ ਤੁਹਾਡੇ ਨਾਲ ਗੁੜ ਅਤੇ ਮੂੰਗਫਲੀ ਦੀ ਬਹੁਤ ਹੀ ਕ੍ਰਿਸਪੀ ਗੱਚਕ ਦੀ ਰੈਸਪੀ ਬਣਾ ਕੇ ਸ਼ੇਅਰ ਕਰਾਂਗੇ। ਇੱਧਰ ਗੱਚਕ ਬਣਾਉਣ ਲਈ ਮੈਂ ਇੱਕ ਕੌਲੀ ਮੂੰਗਫਲੀ ਦੇ ਦਾਣੇ ਲੈ ਲਏ ਸੀ। ਤੁਸੀਂ ਭੁੱਜੀ ਹੋਈ ਮੂੰਗਫਲੀ ਜਾਂ ਕੱਚੀ ਮੂੰਗਫਲੀ ਵੀ ਲੈ ਸਕਦੇ ਹੋ। ਮੈਂ ਭੁੱਜੀ ਹੋਈ ਮੂੰਗਫਲੀ ਦੇ ਦਾਣੇ ਲਏ ਨੇ। ਮੈਂ ਦਾਣਿਆਂ ਨੂੰ ਅਲੱਗ ਕਰ ਲਿਆ ਸੀ। ਹੁਣ ਮੈਂ ਇੱਕ ਕੌਲੀ ਮੂੰਗਫਲੀ ਦੇ ਦਾਣੇ ਲਏ ਹਨ। ਤੁਸੀਂ ਆਪਣੇ ਹਿਸਾਬ ਨਾਲ ਮੂੰਗਫਲੀ ਦੇ ਦਾਣੇ ਲੈ ਸਕਦੇ ਹੋ, ਵੱਧ ਘੱਟ। ਹੁਣ ਮੈਂ ਇਸੇ ਕੌਲੀ ਦਾ ਨਾਪ ਇੱਕ ਕੌਲੀ ਗੁੜ ਦੀ ਲਈ ਹੈ। ਗੁੜ ਨੂੰ ਮੈਂ ਬਰੀਕ ਬਰੀਕ ਕੁੱਟ ਲਿਆ ਸੀ। ਤੁਸੀਂ ਗੁੜ ਨੂੰ ਕੱਦੂਕਸ਼ ਵੀ ਕਰ ਸਕਦੇ ਹੋ। ਮੈਂ ਦੇਸੀ ਗੁੜ ਲਿਆ ਹੈ, ਤੁਸੀਂ ਕੋਈ ਵੀ ਗੁੜ ਲੈ ਸਕਦੇ ਹੋ। ਹੁਣ ਮੈਂ ਮੂੰਗਫਲੀ ਦੇ ਸਾਰੇ ਦਾਣਿਆਂ ਨੂੰ ਇੱਕ ਪੌਣੇ ਵਿੱਚ ਪਾ ਕੇ ਚੰਗੀ ਤਰ੍ਹਾਂ ਮਲ ਲਵਾਂਗੀ ਤਾਂ ਜੋ ਇਸ ਦੇ ਛਿਲਕੇ ਆਸਾਨੀ ਨਾਲ ਅਲੱਗ ਹੋ ਜਾਣ। ਤੁਸੀਂ ਚਾਹੋ ਤਾਂ ਇਸ ਨੂੰ ਹੱਥ ਨਾਲ ਵੀ ਮਸਲ ਸਕਦੇ ਹੋ, ਉਸ ਨਾਲ ਵੀ ਇਸ ਦੇ ਛਿਲਕੇ ਆਸਾਨੀ ਨਾਲ ਅਲੱਗ ਹੋ ਜਾਂਦੇ ਹਨ, ਕਿਉਂਕਿ ਇਹ ਭੁੱਜੀ ਹੋਈ ਮੂੰਗਫਲੀ ਹੈ। ਹੁਣ ਮੈਂ ਇਸ ਨੂੰ ਚੰਗੀ ਤਰ੍ਹਾਂ ਮਲ ਲਵਾਂਗੀ। ਹੁਣ ਮੂੰਗਫਲੀ ਨੂੰ ਮੈਂ ਚੰਗੀ ਤਰ੍ਹਾਂ ਮਲ ਲਿਆ ਸੀ, ਇਸ ਦੇ ਛਿਲਕੇ ਆਸਾਨੀ ਨਾਲ ਅਲੱਗ ਹੋ ਗਏ। ਹੁਣ ਮੈਂ ਇੱਧਰ ਇੱਕ ਝਰਨੀ ਲੈ ਲਈ। ਤੁਸੀਂ ਇਸ ਨੂੰ ਪਲੇਟ 'ਚ ਪਾ ਕੇ ਵੀ ਛੱਟ ਸਕਦੇ ਹੋ। ਝਰਨੀ ਵਿੱਚ ਪਾ ਕੇ ਇਸ ਨੂੰ ਛਾਣਨ ਨਾਲ ਇਸ ਦੇ ਛਿਲਕੇ ਆਸਾਨੀ ਨਾਲ ਅਲੱਗ ਹੋ ਜਾਂਦੇ ਹਨ। ਹੁਣ ਮੈਂ ਸਾਰੀ ਮੂੰਗਫਲੀ ਦੇ ਦਾਣੇ ਇਸ ਵਿੱਚ ਪਾ ਦੇਵਾਂਗੀ ਤੇ ਇਸ ਨੂੰ ਚੰਗੀ ਤਰ੍ਹਾਂ ਛਾਣ ਲਵਾਂਗੇ ਤਾਂ ਜੋ ਛਿਲਕੇ ਇਸ ਦੇ ਚੰਗੀ ਤਰ੍ਹਾਂ ਪਲੇਟ ਵਿੱਚ ਆਸਾਨੀ ਨਾਲ ਨਿਕਲ ਜਾਣ। ਇਸ ਤਰ੍ਹਾਂ ਕਰਨਾ ਇਸ ਦੇ ਛਿਲਕੇ ਆਸਾਨੀ ਨਾਲ ਪਲੇਟ ਵਿੱਚ ਨੀਚੇ ਨਿਕਲ ਜਾਂਦੇ ਹਨ। ਹੁਣ ਮੈਂ ਸਾਰੀ ਮੂੰਗਫਲੀ ਨੂੰ ਚੰਗੀ ਤਰ੍ਹਾਂ ਛਾਣ ਕੇ ਪਲੇਟ ਵਿੱਚ ਪਾ ਲਿਆ ਸੀ। ਇਸ ਦਾ ਛਿਲਕਾ ਕੋਈ ਵੀ ਇਸ ਵਿੱਚ ਨਹੀਂ ਹੈਗਾ। ਜੇਕਰ ਛਿਲਕਾ ਵਿੱਚ ਰਹਿ ਜਾਵੇ ਤਾਂ ਮੂੰਗਫਲੀ ਦੀ ਗੱਚਕ ਦਾ ਟੇਸਟ ਬਿਲਕੁਲ ਵੀ ਵਧੀਆ ਨਹੀਂ ਆਉਂਦਾ। ਹੁਣ ਮੈਂ ਇੱਧਰ ਗੈਸ 'ਤੇ ਪੈਨ ਰੱਖ ਲਿਆ ਸੀ। ਤੁਸੀਂ ਕੋਈ ਵੀ ਨੌਨ ਸਟਿਕ ਪੈਨ ਲੈ ਸਕਦੇ ਹੋ। ਹੁਣ ਮੈਂ ਗੈਸ ਨੂੰ ਔਨ ਕਰ ਦਿੱਤਾ ਤੇ ਫਲੇਮ ਨੂੰ ਮੈਂ ਲੋ ਕਰ ਦਿੱਤਾ। ਹੁਣ ਇਸ ਵਿੱਚ ਸਾਰਾ ਗੁੜ ਪਾ ਦੇਵਾਂਗੇ। ਸਾਰਾ ਗੁੜ ਪਾ ਕੇ ਇਸ ਨੂੰ ਚੰਗੀ ਤਰ੍ਹਾਂ ਚਲਾਉਂਦੇ ਹੋਏ ਉਦੋਂ ਤੱਕ ਪਕਾਵਾਂਗੇ ਜਦ ਤੱਕ ਕਿ ਗੁੜ ਆਪਣਾ ਚੰਗੀ ਤਰ੍ਹਾਂ ਮੈਲਟ ਨਹੀਂ ਹੋ ਜਾਂਦਾ। ਹੁਣ ਮੈਂ ਇਸ ਵਿੱਚ 1-2 ਚਮਚ ਪਾਣੀ ਦੇ ਪਾਵਾਂਗੀ। ਪਾਣੀ ਪਾਉਣ ਨਾਲ ਗੁੜ ਆਪਣਾ ਜਲਦੀ ਮੈਲਟ ਹੋ ਜਾਂਦਾ ਹੈ ਤੇ ਨੀਚੇ ਨਹੀਂ ਲੱਗਦਾ। ਇਸ ਨੂੰ ਚੰਗੀ ਤਰ੍ਹਾਂ ਉਦੋਂ ਤੱਕ ਚਲਾਉਂਦੇ ਰਵਾਂਗੇ ਜਦ ਤੱਕ ਕਿ ਗੁੜ ਆਪਣਾ ਚੰਗੀ ਤਰ੍ਹਾਂ ਮੈਲਟ ਨਹੀਂ ਹੋ ਜਾਂਦਾ। ਗੈਸ ਦੀ ਫਲੇਮ ਨੂੰ ਬਿਲਕੁਲ ਲੋ ਰੱਖਣਾ ਹੈ। ਜੇਕਰ ਤੁਸੀਂ ਹਾਈ ਕਰ ਦੇਵੋਗੇ ਤਾਂ ਗੁੜ ਆਪਣਾ ਨੀਚੇ ਲੱਗਣ ਲੱਗ ਜਾਵੇਗਾ ਤੇ ਨੀਚੇ ਤੋਂ ਸੜ ਜਾਵੇਗਾ ਤੇ ਗੱਚਕ ਦਾ ਟੇਸਟ ਬਿਲਕੁਲ ਵੀ ਵਧੀਆ ਨਹੀਂ ਆਵੇਗਾ। ਹੁਣ ਮੈਨੂੰ ਗੁੜ ਨੂੰ ਪਿਘਲਾਉਂਦੇ ਹੋਏ ਨੂੰ ਤਕਰੀਬਨ 3 ਤੋਂ 4 ਮਿੰਟ ਹੋ ਗਏ ਸੀ। ਗੁੜ ਆਪਣਾ ਥੋੜ੍ਹਾ ਜਿਹਾ ਪਿਘਲਣ ਲੱਗ ਗਿਆ। ਹੁਣ ਮੈਂ ਗੈਸ ਦੀ ਫਲੇਮ ਨੂੰ ਥੋੜ੍ਹਾ ਜਿਹਾ ਮੀਡੀਅਮ ਤੋਂ ਲੋ ਕਰ ਦਿੱਤਾ ਤਾਂ ਜੋ ਥੋੜ੍ਹਾ ਜਿਹਾ ਗੁੜ ਆਪਣਾ ਹੋਰ ਮੈਲਟ ਹੋ ਜਾਵੇ। ਹੁਣ ਗੁੜ ਨੂੰ ਚੰਗੀ ਤਰ੍ਹਾਂ ਮੈਂ ਮੈਲਟ ਕਰ ਦਿੱਤਾ। ਗੁੜ ਵਿੱਚ ਬਬਲਸ ਜਿਹੇ ਆਉਣ ਲੱਗ ਗਏ। ਹੁਣ ਮੈਂ ਇੱਧਰ ਕੌਲੀ ਵਿੱਚ ਪਾਣੀ ਲੈ ਲਿਆ ਸੀ। ਇਸ ਵਿੱਚ ਕੁਝ ਗੁੜ ਦੀਆਂ ਬੂੰਦਾਂ ਪਾਵਾਂਗੇ। ਜੇਕਰ ਗੁੜ ਆਸਾਨੀ ਨਾਲ ਟੁੱਟ ਰਿਹਾ ਹੈ ਤਾਂ ਗੱਚਕ ਲਈ ਤਿਆਰ ਹੈ। ਜੇਕਰ ਇਹ ਥੋੜ੍ਹਾ ਜਿਹਾ ਨਰਮ ਹੈ ਤਾਂ ਤੁਹਾਨੂੰ ਸੇਕ ਹੋਰ ਲਵਾਉਣਾ ਪਵੇਗਾ। ਗੁੜ ਮੇਰਾ ਥੋੜ੍ਹਾ ਜਿਹਾ ਹਲੇ ਨਰਮ ਸੀ। ਹੁਣ ਮੈਂ ਇਸ ਨੂੰ 2-3 ਮਿੰਟ ਲਈ ਹੋਰ ਪਕਾ ਲਵਾਂਗੀ। ਹੁਣ ਇਸ ਵਿੱਚ 1 ਚਮਚ ਦੇਸੀ ਘਿਓ ਦਾ ਪਾਵਾਂਗੇ। ਤੁਸੀਂ ਡਾਲਡਾ ਘਿਓ ਜਾਂ ਰਿਫਾਈਨਡ ਆਇਲ ਵੀ ਲੈ ਸਕਦੇ ਹੋ। ਇਸ ਨੂੰ ਪਾਉਣ ਨਾਲ ਗੱਚਕ ਵਿੱਚ ਬਹੁਤ ਹੀ ਵਧੀਆ ਸ਼ਾਈਨਿੰਗ ਆ ਜਾਂਦੀ ਹੈ। ਹੁਣ ਇਸ ਵਿੱਚ ਚੰਗੀ ਤਰ੍ਹਾਂ ਘਿਓ ਨੂੰ ਮਿਲਾ ਲਵਾਂਗੇ ਤਾਂ ਜੋ ਘਿਓ ਅਤੇ ਗੁੜ ਆਪਣੇ ਇੱਕਮਿਕ ਹੋ ਜਾਣ। ਹੁਣ ਮੈਂ ਗੈਸ ਦੀ ਫਲੇਮ ਬਿਲਕੁਲ ਲੋ ਰੱਖੀ ਹੈ। ਲੋ ਫਲੇਮ 'ਤੇ ਚੰਗੀ ਤਰ੍ਹਾਂ ਗੁੜ ਨੂੰ ਉਦੋਂ ਤੱਕ ਪਕਾਵਾਂਗੇ ਜਦ ਤੱਕ ਕਿ ਇਹ ਗੱਚਕ ਬਣਾਉਣ ਦੇ ਸਥਿਤੀ ਵਿੱਚ ਨਹੀਂ ਆ ਜਾਂਦਾ। ਹੁਣ ਮੈਨੂੰ ਗੁੜ ਨੂੰ ਪਕਾਉਂਦਿਆਂ ਤਕਰੀਬਨ 10 ਮਿੰਟ ਹੋ ਗਏ ਸੀ। ਇਸ ਨੂੰ ਮੈਂ ਲੋ ਫਲੇਮ 'ਤੇ ਪਕਾ ਲਿਆ। ਹੁਣ ਮੈਂ ਫਿਰ ਤੋਂ ਪਾਣੀ ਵਾਲੀ ਕੌਲੀ ਲੈ ਲਈ। ਇਸ ਵਿੱਚ ਮੈਂ ਠੰਡਾ ਪਾਣੀ ਲੈ ਲਿਆ। ਹੁਣ ਇਸ ਵਿੱਚ ਗੁੜ ਦੀਆਂ ਕੁਝ ਬੂੰਦਾਂ ਪਾਵਾਂਗੇ। ਗੁੜ ਹੁਣ ਆਸਾਨੀ ਨਾਲ ਟੌਫੀ ਦੀ ਤਰ੍ਹਾਂ ਟੁੱਟ ਰਿਹਾ ਹੈ। ਇਹ ਗੱਚਕ ਬਣਾਉਣ ਦੀ ਸਥਿਤੀ ਵਿੱਚ ਆ ਗਿਆ। ਹੁਣ ਗੁੜ ਆਪਣਾ ਪਰਫੈਕਟ ਬਣ ਗਿਆ। ਹੁਣ ਇਸ ਵਿੱਚ ਹੁਣ ਮੂੰਗਫਲੀ ਦੀ ਗਿਰੀ ਐਡ ਕਰ ਦੇਵਾਂਗੇ। ਮੂੰਗਫਲੀ ਨੂੰ ਮੈਂ ਚੰਗੀ ਤਰ੍ਹਾਂ ਛਾਣ ਲਿਆ ਸੀ। ਤੁਸੀਂ ਜਿੰਨੀ ਗੱਚਕ ਬਣਾਉਣੀ ਹੈ, ਉਸ ਦੇ ਹਿਸਾਬ ਨਾਲ ਮੂੰਗਫਲੀ ਦੇ ਦਾਣੇ ਲੈ ਸਕਦੇ ਹੋ। ਹੁਣ ਸਾਰੀ ਮੂੰਗਫਲੀ ਦੇ ਦਾਣੇ ਪਾ ਕੇ ਗਰਮ ਗਰਮ ਗੁੜ ਵਿੱਚ ਇਸ ਨੂੰ ਲਗਾਤਾਰ ਚਲਾਉਂਦੇ ਹੋਏ ਮਿਲਾ ਲਵਾਂਗੇ ਤਾਂ ਜੋ ਮੂੰਗਫਲੀ ਦੇ ਦਾਣਿਆਂ ਨੂੰ ਚੰਗੀ ਤਰ੍ਹਾਂ ਗੁੜ ਵਾਲਾ ਮਿਸ਼ਰਣ ਲੱਗ ਜਾਵੇ। ਹੁਣ ਇਸ ਨੂੰ ਚੰਗੀ ਤਰ੍ਹਾਂ ਮਿਲਾਉਂਦੇ ਰਹਾਂਗੇ। ਗੈਸ ਦੀ ਫਲੇਮ ਮੈਂ ਬੰਦ ਕਰ ਦਿੱਤੀ। ਬੰਦ ਫਲੇਮ 'ਤੇ ਇਸ ਨੂੰ ਚੰਗੀ ਤਰ੍ਹਾਂ ਇਸ ਵਿੱਚ ਮਿਲਾ ਲਵਾਂਗੇ। ਹੁਣ ਮੈਂ ਚੰਗੀ ਤਰ੍ਹਾਂ ਇਸ ਨੂੰ ਮਿਲਾ ਲਿਆ। ਇੱਧਰ ਮੈਂ ਥਾਲੀ ਨੂੰ ਘਿਓ ਲਗਾ ਲਿਆ ਸੀ। ਤੁਸੀਂ ਕੋਈ ਵੀ ਪੋਲੀਥੀਨ ਵੀ ਲੈ ਸਕਦੇ ਹੋ। ਥਾਲੀ 'ਤੇ ਮੈਂ ਦੇਸੀ ਘਿਓ ਲਗਾ ਲਿਆ। ਤੁਸੀਂ ਰਿਫਾਈਨਡ ਆਇਲ ਜਾਂ ਕੋਈ ਵੀ ਡਾਲਡਾ ਘਿਓ ਲੈ ਸਕਦੇ ਹੋ। ਹੁਣ ਇਸ ਉੱਤੇ ਮੈਂ ਗਰਮ ਗਰਮ ਗੱਚਕ ਵਾਲਾ ਮਿਸ਼ਰਣ ਪਾ ਦੇਵਾਂਗੀ। ਗਰਮ ਗਰਮ ਹੀ ਇਸ ਉੱਤੇ ਪਾਵਾਂਗੇ। ਜੇਕਰ ਠੰਡਾ ਹੋ ਜਾਵੇਗਾ ਤਾਂ ਇਹ ਪੈਨ ਵਿੱਚ ਹੀ ਸੈੱਟ ਹੋਣ ਲੱਗ ਜਾਵੇਗਾ। ਸਾਰਾ ਮਿਸ਼ਰਣ ਇਸ ਉੱਤੇ ਗਰਮ ਗਰਮ ਪਾ ਕੇ ਇਸ ਨੂੰ ਗਰਮ ਗਰਮ ਹੀ ਚਮਚ ਨਾਲ ਫੈਲਾ ਦੇਵਾਂਗੇ। ਤੁਸੀਂ ਗੱਚਕ ਦੀ ਥਿਕਨੈਸ ਜਿੰਨੀ ਮੋਟੀ ਪਤਲੀ ਰੱਖਣੀ ਆ, ਉਸ ਦੇ ਹਿਸਾਬ ਨਾਲ ਇਸ ਨੂੰ ਫੈਲਾ ਸਕਦੇ ਹੋ। ਹੁਣ ਮੈਂ ਚੰਗੀ ਤਰ੍ਹਾਂ ਇਸ ਨੂੰ ਚਮਚ ਨਾਲ ਗਰਮ ਗਰਮ ਨੂੰ ਸੈੱਟ ਕਰ ਦੇਵਾਂਗੇ। ਹੁਣ ਮੈਂ ਸਾਰੀ ਗੱਚਕ ਨੂੰ ਚੰਗੀ ਤਰ੍ਹਾਂ ਥਾਲੀ 'ਤੇ ਸੈੱਟ ਕਰ ਦਿੱਤਾ। ਤੁਸੀਂ ਇਸ ਨੂੰ ਚੌਰਸ ਪੀਸਾਂ ਵਿੱਚ ਵੀ ਕੱਟ ਕਰ ਸਕਦੇ ਹੋ 1-2 ਮਿੰਟ ਬਾਅਦ, ਪਰ ਮੈਂ ਇਸ ਨੂੰ ਇਸੇ ਤਰ੍ਹਾਂ ਰੱਖਾਂਗੀ। ਇੱਧਰ ਮੈਂ ਇੱਕ ਖੋਪੇ ਦੀ ਗਿਰੀ ਲੈ ਲਈ ਸੀ। ਇਸ ਨੂੰ ਮੈਂ ਬਰੀਕ ਬਰੀਕ ਲੰਬੇ ਪੀਸਾਂ ਵਿੱਚ ਕੱਟ ਕਰ ਲਿਆ। ਹੁਣ ਸਾਰੀ ਖੋਪੇ ਦੀ ਗਿਰੀ ਇਸ ਉੱਪਰ ਲਗਾ ਦੇਵਾਂਗੇ। ਹਲੇ ਆਪਣੀ ਗੱਚਕ ਗਰਮ ਹੈ, ਗਰਮ ਗਰਮ ਉੱਤੇ ਹੀ ਇਸ ਨੂੰ ਲਗਾਵਾਂਗੇ ਤਾਂ ਜੋ ਖੋਪੇ ਦੀ ਗਿਰੀ ਇਸ ਉੱਤੇ ਚੰਗੀ ਤਰ੍ਹਾਂ ਸੈੱਟ ਹੋ ਜਾਵੇਗੀ। ਤੁਸੀਂ ਦੇਖਿਆ ਹੋਵੇਗਾ ਕਿ ਜਦੋਂ ਆਪਾਂ ਮਾਰਕੀਟ 'ਚੋਂ ਗੱਚਕ ਲੈਂਦੇ ਹਾਂ, ਉਸ ਉੱਤੇ ਕਈ ਵਾਰ ਖੋਪੇ ਦੀ ਗਿਰੀ ਅਤੇ ਸੌਂਫ ਲੱਗੀ ਹੁੰਦੀ ਆ, ਦੇਖਣ ਵਿੱਚ ਬਹੁਤ ਹੀ ਵਧੀਆ ਲੱਗਦੀ ਹੈ। ਹੁਣ ਇਸ ਉੱਤੇ ਮੈਂ ਥੋੜ੍ਹੀ ਜਿਹੀ ਸੌਂਫ ਵੀ ਪਾ ਦੇਵਾਂਗੀ। ਸੌਂਫ ਪਾਉਣ ਨਾਲ ਗੱਚਕ ਦਾ ਟੇਸਟ ਹੋਰ ਵੀ ਵਧੀਆ ਆਉਂਦਾ ਹੈ। ਹੁਣ ਸਾਰੀ ਸੌਂਫ ਇਸ ਉੱਤੇ ਫੈਲਾ ਦੇਵਾਂਗੇ ਤਾਂ ਜੋ ਸੌਂਫ ਵੀ ਇਸ ਉੱਤੇ ਚੰਗੀ ਤਰ੍ਹਾਂ ਲੱਗ ਜਾਵੇ। ਇੱਧਰ ਮੈਂ ਬੇਲਣਾ ਲੈ ਲਿਆ ਸੀ। ਬੇਲਣੇ ਨੂੰ ਮੈਂ ਥੋੜ੍ਹਾ ਜਿਹਾ ਘਿਓ ਲਗਾ ਲਿਆ ਸੀ ਤਾਂ ਜੋ ਗੱਚਕ ਦਾ ਮਿਸ਼ਰਣ ਇਸ ਉੱਤੇ ਨਾ ਚਿਪਕੇ। ਹੁਣ ਬੇਲਣੇ ਨਾਲ ਚੰਗੀ ਤਰ੍ਹਾਂ ਇਸ ਨੂੰ ਸੈੱਟ ਕਰ ਦੇਵਾਂਗੇ ਤਾਂ ਜੋ ਨਾਰੀਅਲ ਦੀ ਗਿਰੀ ਅਤੇ ਸੌਂਫ ਇਸ ਉੱਤੇ ਚੰਗੀ ਤਰ੍ਹਾਂ ਸੈੱਟ ਹੋ ਜਾਵੇ। ਹੁਣ ਗੱਚਕ ਨੂੰ ਮੈਂ ਸੈੱਟ ਹੋਣ ਲਈ ਇਸੇ ਤਰ੍ਹਾਂ ਸੈਲਫ 'ਤੇ ਅੱਧੇ ਘੰਟੇ ਲਈ ਰੱਖ ਦੇਵਾਂਗੀ ਤਾਂ ਜੋ ਗੱਚਕ ਆਪਣੀ ਚੰਗੀ ਤਰ੍ਹਾਂ ਜੰਮ ਜਾਵੇ। ਤੁਸੀਂ ਇਸ ਨੂੰ ਫਰਿੱਜ ਉੱਤੇ ਬਿਲਕੁਲ ਨਹੀਂ ਰੱਖਣਾ। ਹੁਣ ਗੱਚਕ ਨੂੰ ਪਈ ਨੂੰ ਤਕਰੀਬਨ ਅੱਧਾ ਘੰਟਾ ਹੋ ਗਿਆ ਸੀ, ਅੱਧੇ ਤੋਂ ਪੌਣਾ ਘੰਟਾ। ਗੱਚਕ ਆਪਣੀ ਚੰਗੀ ਤਰ੍ਹਾਂ ਸੈੱਟ ਹੋ ਗਈ। ਇਹ ਥਾਲੀ ਨਾਲ ਅਲੱਗ ਹੋਣ ਲੱਗ ਗਈ, ਆਸਾਨੀ ਨਾਲ ਬਾਹਰ ਆ ਗਈ। ਗੱਚਕ ਆਪਣੀ ਬਹੁਤ ਹੀ ਕ੍ਰਿਸਪੀ ਅਤੇ ਕਰੰਚੀ ਬਣ ਕੇ ਤਿਆਰ ਹੋਈ ਸੀ। ਮਾਰਕੀਟ ਤੋਂ ਵੀ ਕਿਤੇ ਵਧੀਆ ਗੱਚਕ ਬਣੀ ਸੀ। ਹੁਣ ਮੈਂ ਸਾਰੀ ਗੱਚਕ ਨੂੰ ਇੱਕ ਪਲੇਟ ਵਿੱਚ ਕੱਢ ਲਵਾਂਗੀ। ਤੁਸੀਂ ਚਾਹੋ ਤਾਂ ਇਸ ਦੇ ਪੀਸ ਪਹਿਲਾਂ ਕੱਟ ਸਕਦੇ ਹੋ, ਪਰ ਮੈਂ ਇਸ ਨੂੰ ਇਸੇ ਤਰ੍ਹਾਂ ਰੱਖਿਆ ਹੈ। ਜੇਕਰ ਤੁਹਾਨੂੰ ਮੇਰੀ ਗੁੜ ਅਤੇ ਮੂੰਗਫਲੀ ਦੀ ਗੱਚਕ ਦੀ ਰੈਸਪੀ ਥੋੜ੍ਹੀ ਜਿਹੀ ਵਧੀਆ ਲੱਗੀ ਤਾਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ ਜੀ।